ਸਰਗੁਣ ਸਰੂਪ ਕੀ ਹੈ? ਸੰਗਤ। ਵਾਹਿਗੁਰੂ ਜੀ ਦਾ ਦਿਸਦਾ ਸਰੂਪ ਕੀ ਹੈ? ਫਰੀਦਾ ਖਾਲਕ ਖਲਕ ਮੈਂ। ਨਿਰੰਕਾਰ ਦੀ ਸੇਵਾ ਨਹੀਂ ਹੋਣੀ, ਉਹਦਾ ਸਰਗੁਣ ਸਰੂਪ ਇਹ ਸਾਰੀ ਕਾਇਨਾਤ ਹੈ, ਸਾਰੀ ਧਰਤੀ ਧਰਮਸ਼ਾਲ ਹੈ। ਗੁਰਦੁਆਰਾ ਸਿਰਫ ਟ੍ਰੇਨਿੰਗ ਸੈਂਟਰ ਹੈ। ਤੇ ਜਿਵੇਂ ਗੁਰਦੁਆਰੇ 'ਚ ਪਰਉਪਕਾਰ ਕਰਦਾ, ਬਰਤਨ ਮਾਂਜਦਾ, ਝਾੜੂ ਦਿੰਦਾ, ਸਫਾਈ ਕਰਦਾ, ਜਿਸ ਦਿਨ ਵਾਕਈ ਸੇਵਾ ਦੀ ਸਮਝ ਆ ਗਈ, ਉਸ ਦਿਨ ਸਾਰਾ ਸੰਸਾਰ ਰੱਬ ਦਾ ਘਰ ਹੈ। ਹਰ ਜੀਵ ਦੇ ਮੁਖ 'ਚ ਪਾਇਆ ਹੋਇਆ ਦਾਣਾ, ਯਕੀਨ ਕਰੀਂ, ਇਹ ਵਾਹਿਗੁਰੂ ਜੀ ਦੀ ਸੇਵਾ ਹੋਏਗੀ। ਵਾਹਿਗੁਰੂ ਜੀ ਦੀ ਸੇਵਾ ਹੈ ਸਾਰੀ ਕਾਇਨਾਤ ਨਾਲ ਪਿਆਰ ਕਰ। ਹੁਣ ਕੋਈ ਕਵਿਤਾ ਨਾਲ ਨਫ਼ਰਤ ਕਰੇ ਤੇ ਕਵੀ ਨੂੰ ਪਿਆਰ ਕਰੇ, ਕਿਰਤ ਨਾਲ ਨਫ਼ਰਤ ਕਰੇ ਤੇ ਕਰਤੇ ਨੂੰ ਪਿਆਰ ਕਰੇ। ਇੱਥੇ ਤੇ ਕਹਿੰਦੇ ਕਰਤਾ ਕਿਰਤ ਵਿੱਚ ਬੈਠਾ ਹੋਇਆ, ਕੁਦਰਤ ਘਰ ਕੈ ਵਸਿਆ ਸੋਏ। ਤੇ ਜੇ ਕੁਦਰਤ ਨਾਲ ਖਿਲਵਾੜ ਕਰੇ, ਕੁਦਰਤ ਨੂੰ ਨਰਕ ਬਣਾ ਦੇ, ਕੁਦਰਤ ਨੂੰ ਅੱਗ ਲਾ ਕੇ ਰੱਖ ਦੇ, ਕੁਦਰਤ ਵਿੱਚ ਤੇ ਕਰਤਾ ਬੈਠਾ ਹੋਇਆ। ਸਾਧ ਸੰਗਤ, ਤੁਸੀਂ ਸਾਰਾ ਕੁਝ ਜੋ ਦਿਸ ਰਿਹਾ, ਜੋ ਦੀਸੈ ਸੋ ਤੇਰਾ ਰੂਪ।